ਗੋਬਿੰਦ ਘਾਟ ਤੋਂ ਜਿਹੜਾ ਸਫ਼ਰ ਸ਼ੁਰੂ ਹੁੰਦਾ ਹੈ, 19 ਤੋਂ 20 ਕਿਲੋਮੀਟਰ ਦੀ ਅਸੀਂ ਗੱਲ ਕਰਦੇ ਹਾਂ ਤਾਂ 19 ਤੋਂ 20 ਕਿਲੋਮੀਟਰ ਤੱਕ ਦਾ ਸਫ਼ਰ ਜਿਹੜਾ ਉਹ ਸਟੀਕ ਚੜ੍ਹਾਈ ਹੈ। ਔਰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਤੁਹਾਡਾ ਸਫ਼ਰ ਜਿਹੜਾ ਆ ਉਹ ਜਾਂ ਤਾਂ ਇਹਨਾਂ ਗੱਡੀਆਂ ਦੇ ਥਰੂ, ਯਾਨੀ ਕਿ ਜਿਹੜੀਆਂ ਟਾਟਾ ਸੁਮੋ ਵਗੈਰਾ ਉਹਨਾਂ ਦੇ ਥਰੂ, ਜਾਂ ਘੋੜਿਆਂ ਤੇ ਖੱਚਰਾਂ ਤੇ ਉੱਪਰੋਂ ਉਧਰੋਂ ਫਿਰ ਧਾਮ ਤੋਂ ਅੱਗੇ ਜਿਹੜਾ ਪੈਦਲ ਹੈ। ਜੇ ਤੁਸੀਂ ਆਪਣਾ ਸਮਾਂ ਬਚਾਉਣਾ ਹੈ ਜਾਂ ਚੜ੍ਹਾਈ ਨਹੀਂ ਚੜ੍ਹੀ ਜਾਂਦੀ ਤਾਂ ਇਹ ਰਾਈਡ ਹੈਗੀ ਹੈ। ਗੋਬਿੰਦ ਘਾਟ ਤੋਂ ਇਹ ਰਾਈਡ ਚੱਲਦੀ ਹੈ ਤੇ ਗੋਬਿੰਦ ਧਾਮ ਤੋਂ ਥੋੜਾ ਜਿਹਾ ਪਿੱਛੇ ਲਾਹ ਦਿੱਤਾ ਜਾਂਦਾ ਹੈ, ਤਾਂ ਫਿਰ ਉੱਥੋਂ ਤੁਸੀਂ ਸਿੱਧਾ ਸ਼੍ਰੀ ਹੇਮਕੁੰਟ ਸਾਹਿਬ ਜਾ ਸਕਦੇ ਹੈਗੇ ਹੋ। ਇਹ ਰਾਈਡ ਅਸੀਂ ਗੱਲ ਕਰੀਏ ਤਾਂ ਤਕਰੀਬਨ ਜਿਹੜੇ ਪੈਸੇ ਨੇ ਰਾਈਡ ਦੇ ਉਹ 5040 ਰੁਪਏ ਆ ਇੱਕ ਸਾਈਡ ਦੇ ਤੇ ਇੱਕ ਬੰਦੇ ਦੇ। ਤਾਂ ਤੁਸੀਂ ਇਹ ਹੈਲੀਕਾਪਟਰ ਰਾਈਡ ਜਿਹੜੀ ਹੈ ਉਹ ਵੀ ਕਰ ਸਕਦੇ ਹੋ। ਹੈਗੀ ਹੈ। ਜੇ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਤਾਂ ਇੱਥੋਂ ਤੁਸੀਂ ਹੈਲੀਕਾਪਟਰ ਰਾਈਡ ਵੀ ਲੈ ਸਕਦੇ ਹੋ। ਜਗਬਾਣੀ ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਲਗਾਤਾਰ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ। ਗੋਬਿੰਦ ਘਾਟ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ। ਸੋ ਯਾਤਰਾ ਸ਼ੁਰੂ ਹੋ ਚੁੱਕੀ ਹੈ। 25 ਮਈ ਨੂੰ ਕਿਵਾੜ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਖੁੱਲਣਗੇ ਔਰ ਅੱਜ ਤੁਹਾਨੂੰ ਸਫ਼ਰ ਦੇ ਬਾਰੇ ਦੇ ਵਿੱਚ ਜਾਣਕਾਰੀ ਦੇ ਦਿੰਨੇ ਆ। ਗੋਬਿੰਦ ਘਾਟ ਤੋਂ ਜਿਹੜਾ ਸਫ਼ਰ ਸ਼ੁਰੂ ਹੁੰਦਾ ਹੈ, 19 ਤੋਂ 20 ਕਿਲੋਮੀਟਰ ਦੀ ਅਸੀਂ ਗੱਲ ਕਰਦੇ ਹਾਂ ਤਾਂ 19 ਤੋਂ 20 ਕਿਲੋਮੀਟਰ ਤੱਕ ਦਾ ਸਫ਼ਰ ਜਿਹੜਾ ਉਹ ਸਟੀਕ ਚੜ੍ਹਾਈ ਹੈ। ਔਰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਤੁਹਾਡਾ ਸਫ਼ਰ ਜਿਹੜਾ ਆ ਉਹ ਜਾਂ ਤਾਂ ਇਹਨਾਂ ਗੱਡੀਆਂ ਦੇ ਥਰੂ, ਯਾਨੀ ਕਿ ਜਿਹੜੀਆਂ ਟਾਟਾ ਸੁਮੋ ਵਗੈਰਾ ਉਹਨਾਂ ਦੇ ਥਰੂ, ਜਾਂ ਘੋੜਿਆਂ ਤੇ ਖੱਚਰਾਂ ਤੇ ਉੱਪਰੋਂ ਉਧਰੋਂ ਫਿਰ ਧਾਮ ਤੋਂ ਅੱਗੇ ਜਿਹੜਾ ਪੈਦਲ ਹੈ। ਤਾਂ ਹੈਲੀਕਾਪਟਰ ਰਾਈਡ ਦੀ ਗੱਲ ਕਰਦੇ ਹਾਂ, ਤੁਸੀਂ ਇੱਥੋਂ ਟੈਕਸੀਆਂ, ਘੋੜੇ, ਖੱਚਰਾਂ ਤੇ ਹੈਲੀਕਾਪਟਰ ਜਿਹੜਾ ਆ ਉਹ ਵੀ ਲੈ ਸਕਦੇ ਹੋ। ਜੇ ਤੁਸੀਂ ਆਪਣਾ ਸਮਾਂ ਬਚਾਉਣਾ ਹੈ ਜਾਂ ਚੜ੍ਹਾਈ ਨਹੀਂ ਚੜ੍ਹੀ ਜਾਂਦੀ ਤਾਂ ਇਹ ਰਾਈਡ ਹੈਗੀ ਹੈ। ਗੋਬਿੰਦ ਘਾਟ ਤੋਂ ਇਹ ਰਾਈਡ ਚੱਲਦੀ ਹੈ ਤੇ ਗੋਬਿੰਦ ਧਾਮ ਤੋਂ ਥੋੜਾ ਜਿਹਾ ਪਿੱਛੇ ਲਾਹ ਦਿੱਤਾ ਜਾਂਦਾ ਹੈ, ਤਾਂ ਫਿਰ ਉੱਥੋਂ ਤੁਸੀਂ ਸਿੱਧਾ ਸ਼੍ਰੀ ਹੇਮਕੁੰਟ ਸਾਹਿਬ ਜਾ ਸਕਦੇ ਹੈਗੇ ਹੋ ਥੋੜੇ ਹੀ ਸਮੇਂ ਦੇ ਵਿੱਚ, ਯਾਨੀ ਕਿ ਤੁਹਾਡਾ ਸਫ਼ਰ ਬਹੁਤ ਘੱਟ ਹੋ ਜਾਂਦਾ ਹੈ। ਇਹ ਰਾਈਡ ਅਸੀਂ ਗੱਲ ਕਰੀਏ ਤਾਂ ਤਕਰੀਬਨ ਜਿਹੜੇ ਪੈਸੇ ਨੇ ਰਾਈਡ ਦੇ ਉਹ 5040 ਰੁਪਏ ਆ ਇੱਕ ਸਾਈਡ ਦੇ ਤੇ ਇੱਕ ਬੰਦੇ ਦੇ, ਯਾਨੀ ਕਿ ਇੱਕ ਬੰਦਾ ਇੱਕ ਸਾਈਡ ਜਾਣਾ ਹੋਵੇ। ਜੇ ਤੁਸੀਂ ਸਪੋਜ਼ ਕਰੋ ਗੋਬਿੰਦ ਘਾਟ ਤੋਂ ਸਿਰਫ ਤੁਸੀਂ ਧਾਮ ਤੋਂ ਥੋੜਾ ਜਿਹਾ ਪਿੱਛੇ ਜਾਣਾ ਚਾਹੁੰਦੇ ਹੋ ਤਾਂ ਇੱਕ ਸਾਈਡ ਦੇ ਇੱਕ ਜਾਣੇ ਦੇ 5040 ਰੁਪਏ ਹੈ, ਜਿਹੜੀ ਮੋਟੀ ਰਕਮ ਤੁਹਾਨੂੰ ਦੱਸਦੀ ਹੈ ਮੋਟੀ ਮੋਟੀ। ਤਾਂ ਇਹ ਰਾਈਡ ਤਕਰੀਬਨ ਇੱਥੋਂ 5 ਮਿੰਟ ਦੀ ਰਾਈਡ ਹੈ। ਤੁਸੀਂ ਉਧਰ ਨਾਲ ਹੀ ਗੋਬਿੰਦ ਘਾਟ ਜਿਹੜਾ ਗੁਰਦੁਆਰਾ ਸਾਹਿਬ ਹੈ, ਤੁਸੀਂ ਉੱਥੋਂ ਉਧਰੋਂ ਜਦੋਂ ਦਰਸ਼ਨ ਦਿਦਾਰੇ ਕਰਕੇ ਜਦੋਂ ਉੱਪਰ ਨੂੰ ਚਾਲੇ ਪਾਉਣੇ ਤਾਂ ਇੱਥੇ ਆ ਸਕਦੇ ਹੋ। ਇੱਥੇ ਹੈਲੀਪੈਡ ਬਣਿਆ ਹੋਇਆ, ਤਾਂ ਇੱਥੋਂ ਨਾਲ ਹੀ ਤੁਹਾਨੂੰ ਉੱਪਰ ਲਿਜਾਇਆ ਜਾ ਸਕਦਾ ਹੈਗਾ। 5 ਮਿੰਟ ਦੀ ਰਾਈਡ ਹੈ, 5000 ਤੇ ਜਿਹੜੇ ਇਸ ਦਾ ਕਿਰਾਇਆ ਜਿਹੜਾ ਉਹ ਦੱਸਿਆ ਜਾ ਰਿਹਾ ਹੈਗਾ। ਸੋ ਹੁਣੇ ਇਹ ਟੈਸਟਿੰਗ ਚੱਲ ਰਹੀ ਹੈ, 25 ਮਈ ਨੂੰ ਇਹ ਰਾਈਡ Helicopter ਦੀ ਸਟਾਰਟ ਹੋ ਜਾਏਗੀ। 25 ਮਈ ਨੂੰ ਇਹ ਰਾਈਡ ਸਟਾਰਟ ਹੋਣੀ ਹੈਗੀ ਆ ਔਰ ਉਸ ਤੋਂ ਬਾਅਦ ਤੁਸੀਂ ਇਸ ਸਫ਼ਰ ਦਾ ਆਨੰਦ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲੋਂ ਚੜ੍ਹਾਈ ਨਹੀਂ ਚੜ੍ਹੀ ਜਾਂਦੀ ਤਾਂ ਤੁਸੀਂ ਇਹ Helicopter ਰਾਈਡ ਜਿਹੜੀ ਹੈ ਉਹ ਵੀ ਕਰ ਸਕਦੇ ਹੋ। ਤਾਂ ਤਸਵੀਰਾਂ ਦਿਖਾ ਰਿਹਾ, ਗੋਬਿੰਦ ਘਾਟ ਦੇ ਉੱਪਰ ਹੀ ਇਹ ਹੈਲੀਪੈਡ ਜਿਹੜਾ ਬਣਿਆ ਹੈਗਾ। ਸੋ ਇੱਥੋਂ ਤੁਹਾਨੂੰ ਰਾਈਡ ਮਿਲਦੀ ਹੈ। ਤਾਂ ਹੁਣ ਸਟਾਰਟ ਹੋਣ ਲੱਗਾ ਹੈ Helicopter ਜਿਹੜਾ ਆ ਚੌਪਰ, ਤੇ ਤੁਹਾਨੂੰ ਇੱਕ ਡੈਮੋ ਦਿਖਾ ਦਿੰਨੇ ਆ ਕਿਉਂਕਿ ਟੈਸਟਿੰਗ ਕੀਤੀ ਜਾ ਰਹੀ ਹੈ, ਇਹਦੀ ਟੈਸਟਿੰਗ ਹੋ ਰਹੀ ਹੈ, ਡੈਮੋ ਤੁਹਾਨੂੰ ਦਿਖਾ ਦਿੰਨੇ ਆ। ਤਾਂ ਡੈਮੋ ਹੈ Helicopter ਦੀ, ਇੱਥੋਂ ਰਾਈਡ ਲੈ ਸਕਦੇ ਹੋ ਜਿਹੜੇ ਇਹਦੇ ਜ਼ਰੀਏ ਜਾਣਾ ਚਾਹੁੰਦੇ ਨੇ, ਸਫ਼ਰ ਕਰਨਾ ਚਾਹੁੰਦੇ ਨੇ। ਤਾਂ ਟੈਸਟਿੰਗ ਡੈਮੋ ਕਰ ਰਹੇ ਨੇ, ਟੈਸਟਿੰਗ ਵਗੈਰਾ ਹੋ ਰਹੀ ਹੈ ਚੌਪਰ ਦੀ। ਤਾਂ ਇੱਥੋਂ 5 ਮਿੰਟ ਦਾ ਸਫ਼ਰ ਹੈ, ਗੋਬਿੰਦ ਧਾਮ ਤੋਂ ਥੋੜਾ ਜਿਹਾ ਪਿੱਛੇ ਜਿਹੜਾ ਆ ਉਹ ਉਤਾਰ ਦਿੱਤਾ ਜਾਏਗਾ। ਤਾਂ ਹੁਣ ਉਡਾਰੀ ਭਰੀ ਜਾਏਗੀ, ਆਵਾਜ਼ ਤੁਸੀਂ ਦੇਖ ਸਕਦੇ ਹੋ। ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਤੁਸੀਂ Helicopter ਦੀ ਰਾਈਡ ਲੈ ਸਕਦੇ ਹੈਗੇ ਹੋ। 5 ਮਿੰਟ ਦੇ ਵਿੱਚ ਹੀ ਤੁਹਾਨੂੰ ਗੋਬਿੰਦ ਧਾਮ ਤੋਂ ਪਿੱਛੇ ਉਤਾਰ ਦਿੱਤਾ ਜਾਏਗਾ। ਤਾਂ ਸਫ਼ਰ Helicopter ਦਾ ਅੱਜ ਟੈਸਟਿੰਗ ਚੱਲ ਰਹੀ ਹੈ, ਕੱਲ ਤੋਂ ਇਹਦੀ ਫੁੱਲ ਐਂਡ ਫਾਈਨਲ ਸ਼ੁਰੂਆਤ ਹੋ ਜਾਏਗੀ ਔਰ ਕੱਲ ਹੀ ਕਵਾੜ ਖੁੱਲਣਗੇ ਔਰ ਕੱਲ ਤੋਂ ਤੁਸੀਂ Helicopter ਦੀ ਰਾਈਡ ਲੈ ਕੇ ਜਾ ਸਕਦੇ ਹੈਗੇ ਹੋ। ਸੋ ਕਾਫੀ ਉਚਾਈ ਤੇ ਜਾਂਦਾ ਹੈ, ਉਚਾਈ ਵੀ ਬਹੁਤ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਉਚਾਈ ਹੈ। ਸੋ ਕਾਫੀ ਉਚਾਈ ਤੇ Helicopter ਜਿਹੜਾ ਉਹ ਪਹੁੰਚ ਜਾਂਦਾ ਹੈਗਾ, ਤੁਹਾਨੂੰ ਉੱਥੇ ਉਤਾਰ ਦਿੱਤਾ ਜਾਂਦਾ ਹੈ। 5 ਮਿੰਟ ਦੀ ਰਾਈਡ ਹੈਗੀ ਹੈ। ਸੋ ਵਧੇਰੀ ਜਾਣਕਾਰੀ ਦੇ ਲਈ ਤੁਸੀਂ ਇੱਥੇ ਆ ਸਕਦੇ ਹੋ। ਗੋਬਿੰਦ ਘਾਟ ਦੇ ਨਾਲ ਹੀ ਇਹ ਦਫ਼ਤਰ ਜਿਹੜਾ ਉਹ ਬਣਿਆ ਹੋਇਆ। ਸੋ ਇੱਥੇ ਆਣ ਕੇ ਪੁੱਛਗਿੱਛ ਜਿਹੜੀ ਆ ਤੁਸੀਂ ਕਰ ਸਕਦੇ ਹੋ। ਤਕਰੀਬਨ ਟਿਕਟ ਜਿਹੜੀ ਆ ਉਹ 5040 ਰੁਪਏ ਦੀ ਵਨ ਸਾਈਡਡ ਇੱਕ ਬੰਦੇ ਦੀ ਟਿਕਟ ਪੈਂਦੀ ਹੈ। ਸੋ ਸਾਰੀ ਇੱਥੇ ਜਾਣਕਾਰੀ ਮੌਜੂਦ ਹੈਗੀ ਹੈ। ਜੇ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ ਹੇਮਕੁੰਟ ਸਾਹਿਬ ਦੀ ਯਾਤਰਾ ਦਾ, ਤਾਂ ਇੱਥੋਂ ਤੁਸੀਂ Helicopter ਰਾਈਡ ਵੀ ਲੈ ਸਕਦੇ ਹੋ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਗੋਬਿੰਦ ਘਾਟ।